ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆ, ਉਹਦਾ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ ਭੇਜਣਾ ਹੈ। ਫਿਰ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਇੱਕ ਮੈਂ ਤੁਹਾਡੀ ਇਨਫੋਰਮੇਸ਼ਨ ਵਾਸਤੇ ਦੱਸ ਦਿਆਂ ਕਿ ਅੱਜ ਕੱਲ੍ਹ ਡਾਕਖਾਨੇ ਦੇ ਵਿੱਚ ਥੋੜ੍ਹੀ ਪ੍ਰੋਬਲਮ ਚੱਲ ਰਹੀ ਹੈ। ਸਿਸਟਮ ਹੈ ਜਿਹੜਾ ਉਹਨਾਂ ਨੇ ਅਪਡੇਟ ਕੀਤਾ, ਸੋ ਹਜੇ ਪ੍ਰੋਪਰਲੀ ਚੱਲਿਆ ਨਹੀਂ ਹੈਗਾ। ਜਿਹੜੀਆਂ ਭੈਣਾਂ ਪਿੰਡਾਂ ਵਾਲੀਆਂ ਨੇ, ਜੇ ਉਹ ਚਾਹੁੰਦੇ ਨੇ ਕਿ ਸਾਡੇ ਘਰ ਆਵੇ ਸੂਟ, ਤਾਂ ਉਹਨਾਂ ਨੂੰ 70 ਰੁਪਏ ਐਕਸਟਰਾ ਦੇਣੇ ਪੈਣਗੇ। ਸੂਟ ਦੀ ਪ੍ਰਾਈਸ ਤੋਂ ਇਲਾਵਾ 70 ਰੁਪਏ ਦੇਣੇ ਪੈਣਗੇ। ਅਗਰ ਤੁਹਾਡੇ ਨੇੜੇ ਕੋਈ ਸ਼ਹਿਰ ਲੱਗਦਾ ਤਾਂ ਅਸੀਂ ਪ੍ਰਾਈਵੇਟ ਕੋਰੀਅਰ ਭੇਜਦੇ ਹਾਂ, ਤਾਂ ਤੁਸੀਂ ਉੱਥੋਂ ਲਿਆ ਸਕਦੇ ਹੋ, ਤਾਂ ਫਿਰ ਓਨੇ 'ਚ ਹੀ ਆ ਜਾਊਗਾ ਜੋ ਤੁਹਾਡੇ ਸੂਟ ਦੀ ਪ੍ਰਾਈਸ ਹੋਊਗੀ। ਤੇ ਜਿਹੜੇ ਸ਼ਹਿਰਾਂ 'ਚ ਨੇ ਭੈਣਾਂ, ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈ, ਉਹਨਾਂ ਦਾ ਅਸੀਂ ਪ੍ਰਾਈਵੇਟ ਕੋਰੀਅਰ ਹੀ ਭੇਜਾਂਗੇ, ਠੀਕ ਹੈ ਜੀ। ਸੋ ਮੇਰੀ ਗੱਲ ਸਮਝ ਗਏ ਹੋਵੋਗੇ। ਜਿਹੜੀਆਂ ਭੈਣਾਂ ਪਿੰਡਾਂ ਵਾਲੀਆਂ ਨੇ, ਜੇ ਤੁਸੀਂ ਚਾਹੁੰਦੇ ਹੋ ਕਿ ਪ੍ਰਾਈਵੇਟ ਕੋਰੀਅਰ ਸਾਡੇ ਘਰ ਆਵੇ, ਆਊਗਾ ਬਹੁਤ ਜਲਦੀ, ਪਰ 70 ਰੁਪਈਏ ਤੁਹਾਨੂੰ ਐਕਸਟਰਾ ਮੈਨੂੰ ਪੇਮੈਂਟ ਪਾਉਣੀ ਪਊਗੀ, ਠੀਕ ਹੈ ਜੀ। ਅਗਰ ਤੁਸੀਂ ਨੇੜੇ ਸ਼ਹਿਰ ਲੱਗਦਾ ਤਾਂ ਸ਼ਹਿਰੋਂ ਤੁਸੀਂ ਲਿਆ ਸਕਦੇ ਹੋ, ਤੁਹਾਨੂੰ ਫੋਨ ਆਊਗਾ, ਤੁਸੀਂ ਉੱਥੋਂ ਲਿਆਇਓ। ਤੁਸੀਂ ਮੈਨੂੰ ਦੱਸ ਸਕਦੇ ਹੋ ਜਦੋਂ ਵੀ ਆਪਣਾ ਸੂਟ ਆਰਡਰ ਕਰਨਾ। ਤੇ ਅਗਰ ਤੁਸੀਂ ਵੇਟ ਕਰ ਸਕਦੇ ਹੋ 5-4 ਦਿਨ, ਤਾਂ 5-4 ਦਿਨਾਂ ਦੇ ਵਿੱਚ ਸ਼ਾਇਦ ਡਾਕਖਾਨੇ ਦਾ ਸਿਸਟਮ ਸਹੀ ਹੋ ਜੇ। 5-4 ਦਿਨਾਂ ਬਾਅਦ ਪਾਰਸਲ ਭੇਜ ਦਾਂਗੇ, ਤੁਸੀਂ ਆਪਣਾ ਸੂਟ ਬੁੱਕ ਕਰਾ ਸਕਦੇ ਹੋ, ਠੀਕ ਹੈ ਜੀ। ਲਓ ਜੀ, ਤੁਸੀਂ ਮੇਰੇ ਪਾਇਆ ਹੋਇਆ ਸੂਟ ਦੇਖ ਰਹੇ ਹੋ, ਰਾਮਟੈਕਸ ਦਾ ਸੂਟ ਹੈ। ਉਹ ਸਟਿਚਿੰਗ ਦੇਖ ਸਕਦੇ ਹੋ। ਇਹਦੇ ਫਰੰਟ ਸਾਈਡ ਤੇ ਇਸ ਤਰ੍ਹਾਂ ਆਪਾਂ ਕਾਲਰ ਲਵਾਏ ਹੋਏ ਨੇ ਔਰ ਬੈਕ ਸਾਈਡ ਤੇ ਕੋਈ ਕਾਲਰ ਨਹੀਂ ਹੈਗਾ। ਬੈਕ ਸਾਈਡ ਇੱਦਾਂ ਹੀ ਰੱਖੀ ਹੋਈ ਹੈ, ਥੋੜ੍ਹੀ ਜਿਹੀ ਘੱਟ ਕੱਟੀ ਹੋਈ ਹੈ, ਡੀਪ ਨਹੀਂ ਹੈਗਾ ਗਲਾ। ਤੇ ਫਰੰਟ ਤੋਂ ਤੁਸੀਂ ਮੇਰੇ ਦੇਖ ਰਹੇ ਹੋ ਕਿ ਉੱਪਰ ਕਾਲਰ ਲੱਗੇ ਹੋਏ ਨੇ, ਫਰੰਟ ਦੇ ਉੱਪਰ ਬਟਨ ਦਿੱਤੇ ਹੋਏ ਨੇ, ਨੀਚੇ ਛੋਟਾ ਜਿਹਾ ਕੱਟ ਦਿੱਤਾ ਹੋਇਆ, ਇੱਕ ਗਿੱਠ ਦਾ ਕੱਟ ਹੈ ਔਰ ਫਰੰਟ ਤੇ ਸਾਰੇ ਬਟਨ ਲੱਗੇ ਹੋਏ ਨੇ ਕਟਿੰਗ ਕਰਕੇ, ਠੀਕ ਹੈ ਜੀ। ਔਰ ਬਾਜੂ ਦੇਖ ਲਓ ਤੁਸੀਂ, ਬਾਜੂ ਵੀ ਇਸ ਤਰ੍ਹਾਂ ਬਣੀ ਹੋਈ ਹੈ, ਉੱਪਰ ਬਟਨ ਲੱਗੇ ਹੋਏ ਆ। ਪਹਿਲਾਂ ਵੀ ਮੈਂ ਤੁਹਾਨੂੰ ਇਹ ਦਿਖਾਇਆ ਸੀ, ਸ਼ਾਇਦ ਤੁਸੀਂ ਮੇਰੇ ਪਾਇਆ ਹੋਇਆ ਅੱਜ ਫਸਟ ਟਾਈਮ ਦੇਖਿਆ ਹੋਵੇ। ਤੇ ਇਹਦੇ ਨਾਲ ਦਾ ਇੱਕ ਸੂਟ ਇਹ ਹੈਗਾ, ਆਪਣੇ ਕੋਲ ਇੱਕੋ ਹੀ ਸੂਟ ਰਹਿ ਗਿਆ। ਦੋ ਦੋ ਸੂਟਾਂ ਦੇ ਥਾਨ ਸੀਗੇ ਔਰ ਇੱਕ ਸੂਟ ਕਿਸੇ ਭੈਣ ਨੇ ਲੈ ਲਿਆ ਤੇ ਦੂਸਰਾ ਸੂਟ ਆ ਜਿਹੜਾ ਇਹ ਵਾਲਾ ਵਾਈਨ ਸ਼ੇਡ ਦੇ ਵਿੱਚ, ਬੜਾ ਹੀ ਪਿਆਰਾ ਜਿਹਾ ਸ਼ੇਡ ਹੈਗਾ, ਬਹੁਤ ਸੋਹਣਾ ਸ਼ੇਡ ਹੈ। ਅਗਰ ਤੁਸੀਂ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋ। ਬੜਾ ਹੀ ਅੱਛਾ ਕੰਫਰਟੇਬਲ ਜਿਹਾ ਸੂਟ ਹੈਗਾ ਤੇ ਸਟਿਚਿੰਗ ਵੀ ਕਰਵਾ ਸਕਦੇ ਹੋ, ਆਪਦੀ ਮਰਜ਼ੀ ਦੀ ਡਿਜ਼ਾਈਨਿੰਗ ਦੇ ਸਕਦੇ ਹੋ। ਲਓ ਜੀ, ਔਰ ਜਿਹੜਾ ਸੂਟ ਮੈਂ ਵੀਅਰ ਕੀਤਾ ਹੋਇਆ, ਸਲਵਾਰ ਦੇ ਨਾਲ ਵੀਅਰ ਕੀਤਾ, ਮੈਂ ਤੁਹਾਨੂੰ ਇੱਧਰ ਸਾਈਡ ਤੇ ਆ ਕੇ ਦਿਖਾ ਦਿੰਦੀ ਹਾਂ। ਇਸ ਤਰ੍ਹਾਂ ਆਪਣਾ ਸੂਟ ਇਹ ਬਣਿਆ ਹੋਇਆ। ਤੇ ਨੈਕਸਟ ਹੈਗਾ ਇਹ ਵਾਲਾ ਕਲਰ ਇਹਦੇ ਵਿੱਚ ਆ ਲਓ।
ਰੇਟ ਦੱਸਿਆ ਨਹੀਂ ਕਿੰਨਾ?
ਹਾਂ, ਰੇਟ ਹੈਗਾ ਜੀ 780 ਰੁਪਏ, ਡਿਸਕਾਊਂਟ ਤੇ ਹੈ। ਪਹਿਲਾਂ 880 ਦਾ ਸੀ, ਹੁਣ ਇਹ 780 ਦੇ ਵਿੱਚ ਮਿਲੂਗਾ। ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲੂਗਾ ਜੀ, ਬਲੂ ਕਲਰ ਦੇ ਵਿੱਚ, ਥੋੜ੍ਹਾ ਜਿਹਾ ਰਾਇਲ ਜਿਹੀ ਟੱਚ ਹੈਗੀ ਹੈ, ਥੋੜ੍ਹੀ ਜਿਹੀ, ਜ਼ਿਆਦਾ ਨਹੀਂ ਹੈ। ਤੇ ਇਸ ਤਰ੍ਹਾਂ ਦਾ ਕਲਰ ਮਿਲ ਜੂਗਾ। ਦੂਜਾ ਕਲਰ ਸੇਮ ਹੀ ਹੈ। ਆਪਣੇ ਕੋਲ ਇਹ ਚਾਰ ਸੂਟ ਨੇ, ਠੀਕ ਹੈ ਜੀ।
ਲਓ, ਇਹ ਹੈਗੇ ਆਪਣੇ ਕੋਲੇ। ਥੋੜਾ ਜਿਹਾ ਫਰਕ ਹੈਗਾ ਕਿ ਨਹੀਂ?
ਹੈਗਾ।
ਹੈਗਾ, ਡੱਬੀ ਦਾ ਫਰਕ ਹੈ ਥੋੜਾ ਜਿਹਾ, ਥੋੜਾ ਜਿਹਾ ਡੱਬੀ ਦਾ।
ਥੋੜਾ ਹੀ ਹੈ, ਡੱਬੀ ਦਾ ਹੈ।
ਨਹੀਂ ਨਹੀਂ, ਕੁਝ ਵੀ ਫਰਕ ਨਹੀਂ ਹੈ। ਚਲੋ ਦੁਬਾਰਾ ਦੇਖੋ ਜੀ ਇਹਨੂੰ ਚੰਗੀ ਤਰ੍ਹਾਂ, ਕੋਈ ਵੀ ਫਰਕ ਨਹੀਂ ਲੱਗ ਰਿਹਾ ਮੈਨੂੰ।
ਨਹੀਂ ਨਹੀਂ, ਹੈਗਾ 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 ਕਿ ਨਹੀਂ?
ਲਓ, ਸੇਮ ਹੈ, ਬਿਲਕੁਲ ਸੇਮ ਹੈ ਜੀ। ਨਹੀਂ ਹੈਗਾ ਬੀਬੀ, ਬੀਬੀ ਫਿਰ ਕਹਿੰਦੀ ਹੈਗਾ, ਨਹੀਂ ਹੈਗਾ, ਕੋਈ ਫਰਕ ਨਹੀਂ ਹੈਗਾ ਜੀ, ਬਿਲਕੁਲ ਸੇਮ ਨੇ।
ਅੱਛਾ।
ਚਾਰ ਸੂਟ ਨੇ ਆਪਣੇ ਕੋਲੇ ਤੇ ਤੁਸੀਂ ਜਿੰਨੇ ਮਰਜ਼ੀ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਲਓ, ਹੁਣ ਆਪਾਂ ਇਹਨਾਂ ਨੂੰ ਇਕੱਠੇ ਕਰ ਦਈਏ। 780 ਦੇ ਵਿੱਚ ਸੂਟ ਮਿਲੂਗਾ। ਤੇ ਲਓ, ਬਹੁਤ ਪਿਆਰਾ ਜਿਹਾ ਸੂਟ ਹੈ, ਬੜਾ ਹੀ ਕੰਫਰਟੇਬਲ ਹੈ, ਲਾਈਟ weight ਬਹੁਤ। ਤੇ ਇੱਕ ਕਲਰ ਤੁਹਾਨੂੰ ਇਹ ਮਿਲ ਜੂਗਾ, ਠੀਕ ਹੈ। ਇਹ ਆਹ ਵਾਲਾ ਕਲਰ, ਇਹ ਵੀ ਬਹੁਤ ਸੋਹਣਾ, ਸਾਰੇ ਕਲਰ ਬਹੁਤ ਸੋਹਣੇ ਨੇ ਆਪਣੇ ਆਪ 'ਚ, ਡਿਜ਼ਾਈਨਿੰਗ ਲਗਭਗ ਸੇਮ ਹੀ ਹੈ। ਲਓ ਜੀ, ਇਹ ਦੋ ਸੂਟ ਨੇ ਆਹ ਵਾਲੇ ਤੇ ਵਾਈਨ ਇੱਕੋ ਹੀ ਆ ਆਪਣੇ ਕੋਲੇ, ਠੀਕ ਹੈ ਜੀ। ਤੇ ਨੈਕਸਟ ਮੈਂ ਤੁਹਾਨੂੰ ਦੱਸਦਾ। ਲਓ ਜੀ, ਹੁਣ ਮੈਂ ਤੁਹਾਨੂੰ ਕੁਝ ਦੁਪੱਟਿਆਂ ਵਾਲੇ ਬਰਬਰੀ ਦੇ ਸੂਟ ਦਿਖਾਉਂਗੀ। ਲਓ ਜੀ, ਬਲੈਕ ਕਲਰ ਦੇ ਵਿੱਚ ਬਹੁਤ ਪਿਆਰਾ ਸੂਟ ਹੈ। ਮਸਲੀਨ ਦੀ ਸਲਵਾਰ ਹੋਊਗੀ, ਬਰਬਰੀ ਦਾ ਸ਼ਰਟ ਹੋਊਗਾ ਔਰ ਬਰਬਰੀ ਦਾ ਹੀ ਨਾਲ ਦੁਪੱਟਾ ਹੋਊਗਾ, ਠੀਕ ਹੈ ਜੀ। ਲਓ, ਕਾਫੀ ਪਿਆਰੇ ਸੂਟ ਨੇ। 2.5 ਮੀਟਰ ਦੀ ਸਲਵਾਰ ਹੋਊਗੀ ਇਹ ਵਾਲੀ ਮਸਲੀਨ ਦੇ ਵਿੱਚ, ਠੀਕ ਹੈ। ਇਹ ਲਾਈਨਿੰਗ ਲਾ ਕੇ ਹੀ ਬਣਾਉਣ ਵਾਲੇ ਸੂਟ ਨੇ। ਲਓ, ਇਹ ਹੈਗਾ ਜੀ ਇਹਦਾ ਸ਼ਰਟ, ਬਰਬਰੀ ਦੇ ਵਿੱਚ ਹੀ ਸ਼ਰਟ ਆਊਗਾ ਤੇ ਨਾਲ ਮਿਲੂਗਾ ਜੀ ਇਹ ਵਾਲਾ ਤੁਹਾਨੂੰ ਦੁਪੱਟਾ। 2.5 ਮੀਟਰ ਦਾ ਦੁਪੱਟਾ, 2.5 ਮੀਟਰ ਦੀ ਸਲਵਾਰ ਔਰ 2.5 ਮੀਟਰ ਦੀ ਸ਼ਰਟ। ਲਓ ਜੀ, ਬਹੁਤ ਪਿਆਰਾ ਦੁਪੱਟਾ ਹੈ, ਵੱਡਾ ਸਾਰਾ ਦੁਪੱਟਾ। ਕਰੀਮ ਜਿਹਾ ਕਲਰ ਹੈਗਾ ਜੀ ਵਿੱਚ ਇਹਦੇ ਦੁਪੱਟੇ ਦੇ ਨਾ, ਦੁਪੱਟਾ ਕੀ ਸ਼ਰਟ ਦੇ ਵਿੱਚ ਵੀ ਔਰ ਦੁਪੱਟੇ ਦੇ ਵਿੱਚ ਵੀ ਕਰੀਮ ਕਲਰ ਹੈਗਾ। ਇਸ ਕਰਕੇ ਬਲੈਕ ਹੈ ਜਿਹੜਾ ਉਹ ਜ਼ਿਆਦਾ ਬਲੈਕ ਨਹੀਂ ਲੱਗਦਾ, ਡੋਮੀਨੇਟ ਕਰ ਰਿਹਾ ਇਹ ਬਲੈਕ ਨੂੰ। ਤੇ ਪ੍ਰਾਈਸ ਮੈਂ ਤੁਹਾਨੂੰ ਦੱਸ ਦਿੰਨੀ ਆ, 2350 ਦੇ ਵਿੱਚ ਸੂਟ ਆਊਗਾ ਜੀ, ਸ਼ਿਪਿੰਗ ਫ੍ਰੀ ਹੋਊਗੀ। ਅਗਲਾ ਸੂਟ ਦੇਖੋ। ਲਓ ਜੀ, ਇਹ ਹੈਗਾ ਬੇਬੀ ਪਿੰਕ ਜਿਹਾ ਕਲਰ ਹੈ, ਕਲਰ ਬਹੁਤ ਸੋਹਣਾ ਹੈ। ਲਓ, ਸਹੀ ਆ ਰਿਹਾ ਕਲਰ।
ਹੂੰ।
ਆ ਲਓ ਜੀ, ਇਹ ਵਾਲੀ ਸ਼ਰਟ ਹੈ, ਬਹੁਤ ਸੋਹਣਾ ਕਲਰ ਹੈ ਤੇ ਇਹ ਹੈਗੀ ਇਹਦੇ ਨਾਲ ਸਲਵਾਰ, ਠੀਕ ਹੈ। ਤੇ ਦੁਪੱਟਾ ਦਿਖਾ ਦੇਣੀ ਹੈ।
ਸਲਵਾਰ ਥੋੜੀ ਜਿਹੀ ਫਿੱਕੀ ਆਉਂਦੀ ਹੈ।
ਅੱਛਾ।
ਵੈਸੇ ਤਾਂ ਦੁਪੱਟੇ 'ਚ ਰੰਗ ਜਿਹੜਾ ਉਹ ਹੈ ਨਾ।
ਆ ਲਓ ਜੀ, ਇਹ ਹੈਗਾ ਦੁਪੱਟਾ ਇਹਦਾ। ਫੋਰ ਸਾਈਡ ਬਾਰਡਰ ਮਿਲੂਗਾ ਤੇ ਵਿੱਚੋਂ ਤੁਹਾਨੂੰ ਇਹ ਵਾਲਾ ਪ੍ਰਿੰਟ ਮਿਲੂਗਾ। ਬਰਬਰੀ ਦੇ ਵਿੱਚ ਦੁਪੱਟਾ, ਬਰਬਰੀ ਦੇ ਵਿੱਚ ਸ਼ਰਟ ਔਰ ਮਸਲੀਨ ਦੀ ਸਲਵਾਰ। ਠੀਕ ਹੈ, ਤਿੰਨੇ ਪੀਸ 2.5-2.5 ਮੀਟਰ ਦੇ ਰਹਿਣਗੇ। ਕਾਫੀ ਜ਼ਿਆਦਾ ਸੋਹਣਾ ਲੱਗਦਾ ਸੂਟ। 2350 ਦੇ ਵਿੱਚ ਤੁਹਾਡੇ ਘਰ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਨੈਕਸਟ ਦੇਖੋ, ਲੋ ਜੀ, ਬਹੁਤ ਸੋਹਣਾ ਕਲਰ ਹੈ ਇਹ ਵੀ। ਥੋੜਾ ਜਿਹਾ ਡਾਰਕ ਪਿੰਕ ਆ ਗਿਆ ਇਹ, ਮਜੰਟਾ ਨਹੀਂ ਹੈਗਾ, ਜਾਮਣੀ ਪਿੰਕ ਜਿਹਾ ਸੋਹਣਾ ਜਿਹਾ ਕਲਰ ਹੈ। ਸਲਵਾਰ ਸਹੀ ਆ ਰਹੀ ਹੈ?
ਆਈ ਹੈ।
ਹਾਂ, ਲਓ ਜੀ, ਬਿਲਕੁਲ ਸਹੀ ਦੇਖ ਰਹੇ ਹੋ ਆਹ ਕਲਰ। ਤੇ ਇਹ ਹੈਗੀ ਹੈ ਸ਼ਰਟ ਇਹਦੀ। ਆ ਲਓ। ਲਓ ਜੀ, ਬਹੁਤ ਪਿਆਰਾ ਜਿਹਾ ਸੂਟ। ਲਓ ਜੀ, ਬਹੁਤ ਸੋਹਣਾ ਦੁਪੱਟਾ। ਆਹ ਪਾਸਾ ਮੈਨੂੰ ਸਿੱਧਾ ਲੱਗਦਾ, ਆਹ ਪਾਸਾ ਸਿੱਧਾ ਹੈ। ਤੇ ਆਹ ਲਓ ਜੀ, ਇਹ ਵਾਲਾ ਹੈਗਾ ਇਹਦਾ ਦੁਪੱਟਾ। ਬਹੁਤ ਸੋਹਣਾ ਜਿਹਾ ਦੁਪੱਟਾ, ਡਿਫਰੈਂਟ ਜਿਹੀ ਡਿਜ਼ਾਈਨਿੰਗ ਹੈਗੀ ਹੈ, ਸੋਹਣਾ ਜਿਹਾ ਕਲਰ ਤੇ ਸੋਹਣਾ ਜਿਹਾ ਪ੍ਰਿੰਟ। ਆਹ ਲਓ। ਠੀਕ ਹੈ ਜੀ, ਤੇ ਪ੍ਰਾਈਸ 2350 ਰੁਪਏ। ਅਗਲਾ ਦੇਖੋ, ਪਿੰਕ ਦੇ ਵਿੱਚ ਹੈ, ਬੇਬੀ ਪਿੰਕ ਨਹੀਂ ਹੈਗਾ। ਐਗਜ਼ੈਕਟ ਜਿਹੜਾ ਪਿੰਕ ਹੁੰਦਾ ਨਾ, ਇੱਕ ਡਾਰਕ ਪਿੰਕ ਹੁੰਦਾ, ਇੱਕ ਥੋੜਾ ਲਾਈਟ ਪਿੰਕ ਹੁੰਦਾ। ਸਹੀ ਹੈ ਕਲਰ? ਕਲਰ ਸਹੀ ਦੇਖ ਰਹੇ ਹੋ ਤੁਸੀਂ, ਜੋ ਵੀ ਦੇਖ ਰਹੇ ਹੋ। ਤੇ ਇਹ ਹੈਗੀ ਹੈ ਸ਼ਰਟ ਇਹਦੀ। ਲਓ ਜੀ, ਇਹ ਸ਼ਰਟ ਦਾ ਪ੍ਰਿੰਟ ਹੈ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈ। ਇਹ ਹੈਗੀ ਸਲਵਾਰ ਇਹਦੀ। ਤੇ ਦੁਪੱਟਾ ਦੇਖੋ, ਬਹੁਤ ਸੋਹਣਾ ਪ੍ਰਿੰਟ ਹੈ ਸ਼ਰਟ ਦਾ ਵੀ ਬਹੁਤ ਜ਼ਿਆਦਾ, ਤੇ ਦੁਪੱਟੇ ਦਾ ਪ੍ਰਿੰਟ ਉਸ ਤੋਂ ਵੀ ਸੋਹਣਾ। ਲਓ ਜੀ, ਬਹਿ ਜਾ ਬਹਿ ਜਾ ਕਰਦਾ ਸੂਟ ਹੈ। ਲਓ, ਠੀਕ ਹੈ, ਬਹੁਤ ਪਿਆਰਾ ਸੂਟ ਤੇ ਪ੍ਰਾਈਸ 2350 ਰੁਪਏ, ਸ਼ਿਪਿੰਗ ਫ੍ਰੀ ਹੋਊਗੀ। ਅਗਲਾ ਦੇਖੋ। ਲਓ ਜੀ, ਇਹਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਸਕਦੇ ਨੇ ਇੱਕੋ ਜਿਹੇ। ਇਹ ਵਾਲੀ ਹੈਗੀ ਹੈ ਪਿੰਕ ਸਲਵਾਰ, ਨਾ ਤਾਂ ਬਹੁਤ ਲਾਈਟ ਨਾ ਬਹੁਤ ਡਾਰਕ, ਐਗਜ਼ੈਕਟ ਪਿੰਕ ਸਲਵਾਰ। ਸਹੀ ਜਿਹਾ ਕਲਰ ਆ ਰਿਹਾ ਮੇਰੇ ਖਿਆਲ।
ਸਹੀ ਹੈ।
ਹਾਂ, ਤੇ ਇਹ ਹੈਗੀ ਇਹਦੇ ਨਾਲ ਸ਼ਰਟ। ਠੀਕ ਹੈ ਜੀ, ਕਲਰ ਤੇ ਪ੍ਰਿੰਟ ਬਹੁਤ ਸੋਹਣੇ ਨੇ। ਤੇ ਇਹ ਹੈ ਇਹਦਾ ਦੁਪੱਟਾ।
ਲਓ ਜੀ, ਬਹਿ ਜਾ ਬਹਿ ਜਾ ਕਰਦੇ ਦੁਪੱਟੇ, ਬਹੁਤ ਖੂਬਸੂਰਤ ਦੁਪੱਟੇ। ਠੀਕ ਹੈ, ਲਓ ਇਸ ਤਰ੍ਹਾਂ ਦਿਖਾਉਣੀ ਆ ਮੈਂ ਤੁਹਾਨੂੰ। ਠੀਕ ਹੈ, 2350 ਦੇ ਵਿੱਚ ਸੂਟ ਆ ਜਾਊਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਇਹ ਤੁਹਾਨੂੰ ਬਿਲਕੁਲ ਡਿਸਕਾਊਂਟ ਦੇ ਉੱਪਰ ਸੂਟ ਆਊਗਾ, ਬਿਲਕੁਲ ਕਾਟਨ ਦੇ ਵਿੱਚ ਸੂਟ ਆਊਗਾ। ਪਾਰਟੀ ਵੀਅਰ ਵੀ ਹੈ ਤੇ ਕਾਟਨ ਦਾ ਵੀ ਹੈ, ਦੋਨੇ ਚੀਜ਼ਾਂ ਨੇ। ਕਾਟਨ ਦੇ ਵਿੱਚ ਪਾਰਟੀ ਵੀਅਰ ਸੂਟ ਬਹੁਤ ਘੱਟ ਹੁੰਦੇ ਨੇ, ਬਿਲਕੁਲ ਕਾਟਨ। ਠੀਕ ਹੈ ਜੀ, ਐਨ ਪੂਰੀ ਗੱਡਮੀ ਕਾਟਨ ਤੇ ਨਾ ਹੀ ਇਹਦੇ ਕੋਈ ਸੀ ਥਰੂ ਹੈ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈ। ਇਸ ਤਰ੍ਹਾਂ ਹੀ ਤੁਸੀਂ ਪਾ ਸਕਦੇ ਹੋ ਇਹਨੂੰ। ਤੇ ਇਹ ਇਹਦਾ ਦੇਖੋ ਡਿਜ਼ਾਈਨਿੰਗ ਦੇਖੋ ਤੁਸੀਂ, ਫਰੰਟ ਤੇ ਜਿਹੜਾ ਨਾ ਔਰਗੈਂਜ਼ਾ ਦਾ ਪੈਚ ਲੱਗਿਆ ਹੋਇਆ।
ਹੁਣ ਠੀਕ ਹੈ।
ਲਓ ਜੀ, ਇਹ ਔਰਗੈਂਜ਼ਾ ਦਾ ਪੈਚ ਲੱਗਿਆ ਹੋਇਆ, ਉਹਦੇ ਉੱਪਰ ਸਾਰੇ ਵਰਕ ਹੋਇਆ ਹੋਇਆ, ਹੈਂਡ ਵਰਕ ਵੀ ਹੋਇਆ ਹੋਇਆ, ਜ਼ਿਆਦਾਤਰ ਹੈਂਡ ਵਰਕ ਹੈ ਇਹਦੇ 'ਚ, ਮਸ਼ੀਨ ਵਰਕ ਵੀ ਹੈ ਪਰ ਹੈਂਡ ਵਰਕ ਬਹੁਤ ਜ਼ਿਆਦਾ ਹੈ ਇਹਦੇ 'ਚ। ਤੇ ਇਹਦੇ ਨੀਚੇ ਨਾ ਕੱਪੜਾ ਲੱਗਿਆ ਹੋਇਆ, ਇਹਦੇ ਉੱਪਰ ਔਰਗੈਂਜ਼ਾ ਲੱਗਿਆ ਹੋਇਆ। ਠੀਕ ਹੈ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ, ਕੋਈ ਚੁਭਨ ਨਹੀਂ ਹੋਊਗੀ ਕਿਉਂਕਿ ਇਹਦੇ ਨੀਚੇ ਸੂਟ ਦੇ ਨਾਲ ਦਾ ਹੀ ਕੱਪੜਾ, ਇਹਦੇ ਉੱਪਰ ਪੈਚ ਲੱਗਿਆ ਹੋਇਆ। ਤੇ ਲਓ ਜੀ, ਨੀਚੇ ਤੱਕ ਦੇਖ ਲਓ ਤੁਸੀਂ, ਔਰ ਲੇਸਸ ਦੇ ਪੈਨਲ ਨੇ, ਨੀਚੇ ਲੇਸਸ ਦਿੱਤੀਆਂ ਹੋਈਆਂ ਨੇ, ਔਰ ਔਰਗੈਂਜ਼ਾ ਦੀ ਬੜੀ ਪਿਆਰੀ ਜੀ ਨੀਚੇ ਫੇਰ ਲੇਸ ਲੱਗੀ ਹੋਈ ਹੈ। ਇਸ ਤਰ੍ਹਾਂ ਦੇਖੋ ਤੁਸੀਂ ਨੀਚੇ ਕੱਪੜਾ ਦਿੱਤਾ ਹੋਇਆ, ਕੋਈ ਚੁਭਨ ਨਹੀਂ ਹੈ ਕੱਪੜੇ ਤੇ, ਕੁਝ ਵੀ ਨਹੀਂ ਆਇਆ ਹੋਇਆ, ਕੋਈ ਵਰਕ ਨਹੀਂ ਆਇਆ ਕੱਪੜੇ ਤੇ। ਇਸ ਤਰ੍ਹਾਂ ਹੀ ਪਾਓ, ਬਿਨਾਂ ਲਾਈਨਿੰਗ ਤੋਂ ਪਾਉਣ ਵਾਲਾ ਸੂਟ। ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ, 2.5-2.5 ਮੀਟਰ ਦੇ ਪੀਸ ਰਹਿਣਗੇ, ਬਿਨਾਂ ਲਾਈਨਿੰਗ ਤੋਂ ਬਣਨ ਵਾਲੀ ਸਲਵਾਰ, ਬਿਲਕੁਲ ਕਾਟਨ ਤੇ ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸ਼ਰਟ, ਨਾ ਕੋਈ ਚੁਭਨ ਤੇ ਐਨ ਵਧੀਆ ਵਰਕ ਵਾਲਾ ਸੂਟ ਤੁਹਾਨੂੰ ਮਿਲ ਜੂਗਾ। ਤੁਸੀਂ ਆਰਾਮ ਨਾਲ ਪਾ ਕੇ ਕੋਈ ਪਾਰਟੀ ਹੈ ਜਿਹੜੀ ਅਟੈਂਡ ਕਰ ਸਕਦੇ ਹੋ। ਲਓ ਜੀ, ਦੁਪੱਟਾ ਦੇਖੋ ਤੁਸੀਂ, ਇਹਦਾ ਦੁਪੱਟਾ ਵੀ ਬਹੁਤ ਪਿਆਰਾ ਹੈ। ਆਹ ਲਓ, ਖੋਲਦੀ ਹਾਂ ਪੂਰਾ ਮੈਂ ਦੁਪੱਟਾ। ਲਓ ਜੀ, ਲੇਸਸ ਦਿੱਤੀਆਂ ਹੋਈਆਂ ਨੇ, ਫੋਰ ਸਾਈਡ ਫੇਰ ਲੇਸ ਹੈ। ਲਓ, 2.25 ਮੀਟਰ ਦੁਪੱਟਾ ਰਹੂਗਾ ਜੀ, ਫੋਰ ਸਾਈਡ ਇਹ ਵਾਲੀ ਲੇਸ ਰਹੂਗੀ। ਠੀਕ ਹੈ, ਔਰ ਵਿੱਚ ਬਰੀਕ ਜ਼ਿਗਜ਼ੈਗ ਵਾਲੀਆਂ ਲੇਸਸ ਰਹਿਣਗੀਆਂ। ਮਸਲੀਨ ਦੇ ਵਿੱਚ ਦੁਪੱਟਾ ਆਊਗਾ ਜੀ, ਸੌਫਟਨੈਸ ਬਹੁਤ ਜ਼ਿਆਦਾ ਹੈ, ਸ਼ਾਈਨ ਵੀ ਹੈ ਔਰ ਸੌਫਟਨੈਸ ਵੀ ਹੈ।
ਸ਼ਾਈਨ ਵੀ ਬਹੁਤ ਹੈ।
ਹਾਂ, ਬਹੁਤ ਸੋਹਣਾ ਸੂਟ ਹੈ। ਇਹ ਸੂਟ ਪਹਿਲਾਂ ਆਪਾਂ ਦਿੱਤਾ ਸੀਗਾ ਤੁਹਾਨੂੰ 1395 ਦਾ, ਅੱਜ ਇਹ 1195 ਦੇ ਵਿੱਚ ਆ ਰਿਹਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਬਹੁਤ ਸੋਹਣਾ ਸੂਟ ਹੈ। ਅਗਲਾ ਇਹਦੇ ਵਿੱਚ ਇਹ ਵਾਲਾ ਕਲਰ ਹੈ। ਲਓ ਜੀ, ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲੂਗਾ, ਬੜਾ ਸੋਹਣਾ ਜਿਹਾ ਕਲਰ ਹੈ, ਡਿਫਰੈਂਟ ਜਿਹਾ ਹੀ ਕਲਰ ਹੈ। ਕਦੇ ਕਦੇ ਜੀ ਹੁੰਦੇ ਆ ਇਹੋ ਜਿਹੇ ਕਲਰ, ਮੈਨੂੰ ਨਾ ਸੋਹਣੇ ਲੱਗਦੇ ਆ, ਮਿੱਠਾ ਜਿਹਾ ਪੀਲਾ ਜਿਹਾ ਕਲਰ ਬਹੁਤ ਪਿਆਰਾ ਲੱਗਦਾ। ਲਓ, ਉਸੇ ਤਰ੍ਹਾਂ ਦਾ ਹੀ ਹੈ ਸੇਮ ਬਿਲਕੁਲ ਜਿਹੜਾ ਤੁਸੀਂ ਪਹਿਲਾਂ ਦੇਖ ਲਿਆ, ਸੇਮ ਡਿਜ਼ਾਈਨਿੰਗ ਰਹੂਗੀ। ਨੀਚੇ ਤੱਕ ਦੇਖ ਲਓ ਤੁਸੀਂ, ਆਹ ਲੇਸ ਦੇਖ ਲਓ, ਕਾਫੀ ਜਿਹਾ ਕਲਰ ਵਿੱਚ ਬਹੁਤ ਪਿਆਰਾ ਲੱਗਦਾ ਜਿਹੜਾ ਕਾਫੀ ਐਡ ਕੀਤਾ ਵਿੱਚ।
ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ, ਠੀਕ ਹੈ। ਤੇ ਨਾਲ ਇਹ ਵਾਲਾ ਦੁਪੱਟਾ ਮਿਲੂਗਾ। ਦੁਪੱਟਾ ਸੇਮ ਹੀ ਹੈ ਜਿਹੜਾ ਤੁਸੀਂ ਪਹਿਲਾਂ ਦੇਖ ਲਿਆ ਮਸਲੀਨ ਦਾ, ਉਸੇ ਤਰ੍ਹਾਂ ਲੇਸਸ ਲੱਗੀਆਂ ਹੋਈਆਂ ਨੇ। 1195 ਦੇ ਵਿੱਚ ਆ ਜਾਊਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਬੇਫਿਕਰ ਹੋ ਕੇ ਚੱਕ ਲਓ, ਬਿਲਕੁਲ ਕਾਟਨ ਦੇ ਵਿੱਚ ਸੂਟ ਆਊਗਾ ਔਰ ਬਹੁਤ ਸੋਹਣੀ ਕਾਟਨ ਆਊਗੀ। ਲਓ ਜੀ, ਅਗਲੇ ਆਪਣੇ ਕੋਲ ਇਹ ਦੋ ਸੂਟ ਨੇ ਲਿਨਨ ਕਾਟਨ ਦੇ ਵਿੱਚ, ਬਿਨਾਂ ਦੁਪੱਟਿਆਂ ਤੋਂ ਸੂਟ ਨੇ। ਆਹ ਲਓ ਜੀ, ਲਓ ਇਹ ਹੈਗਾ ਇਹਦਾ ਘੇਰੇ ਤੇ ਵਰਕ ਬਲੈਕ ਕਲਰ ਦਾ। ਜੇ ਤੁਸੀਂ ਇਹਨੂੰ ਦੁਪੱਟੇ ਨੂੰ ਨਾਲ ਟਾਈ ਐਂਡ ਡਾਈ ਕਰਾ ਲਓ ਬਲੈਕ ਐਂਡ ਰੈੱਡ, ਬਹੁਤ ਪਿਆਰਾ ਸੂਟ ਲੱਗੂਗਾ। ਲਓ ਜੀ, ਘੇਰਾ ਹੈਗਾ ਜੀ 23.5, ਇੱਕ ਫਲਾਵਰ ਮਿਲੂਗਾ ਆਹ ਸਾਈਡ ਤੇ, ਠੀਕ ਹੈ, ਤੇ ਇੱਕ ਫਲਾਵਰ ਉੱਪਰ ਇੱਕ ਸਾਈਡ ਤੇ, ਇੱਥੋਂ ਨੈਕ ਨਿਕਲਿਆ ਹੋਊਗਾ ਤੁਹਾਡਾ, ਠੀਕ ਹੈ ਜੀ। ਤੇ ਅੱਗੇ ਹੈ ਇਹਦਾ ਵਰਕ ਬਾਜੂ ਤੇ, ਆਹ ਲਓ, ਇਹ ਵਰਕ ਤੁਹਾਨੂੰ ਮਿਲੂਗਾ ਬਾਜੂ ਤੇ। ਤੇ ਬੜਾ ਹੀ ਪਿਆਰਾ ਜਿਹਾ ਦੁਪੱਟਾ ਇਹਦੇ ਨਾਲ ਬਣ ਕੇ ਰੈਡੀ ਹੋਣਾ। ਬਹੁਤ ਸੋਹਣੀ ਸਟਿਚਿੰਗ ਕਰਵਾ ਕੇ ਸੂਟ ਬਹੁਤ ਪਿਆਰਾ ਲੱਗੂ। ਬਿਨਾਂ ਲਾਈਨਿੰਗ ਤੋਂ ਬਣੂਗਾ ਜੀ ਸੂਟ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈ। ਬੜਾ ਸੌਫਟ ਜਿਹਾ ਕੱਪੜਾ ਹੈਗਾ ਲਿਨਨ ਕਾਟਨ ਦਾ, ਬਹੁਤ ਜ਼ਿਆਦਾ ਸੌਫਟਨੈਸ ਹੈਗੀ ਹੈ ਕੱਪੜੇ 'ਚ, ਐ ਨਹੀਂ ਹੈ ਕਿ ਕੋਈ ਖੁਰਦਰਾ ਜਿਹਾ, ਬਿਲਕੁਲ ਵੀ ਖੁਰਦਰਾ ਕੱਪੜਾ ਨਹੀਂ ਹੈ।
ਰੰਗ ਪਿਓਰ ਕਾਲਾ ਹੈ, ਪਿਓਰ ਕਾਲਾ ਹੈ।
ਜ਼ੈਡ ਬਲੈਕ ਹੈ ਜੀ ਕਲਰ। ਵੀਡੀਓ ਦੇ ਵਿੱਚ ਸ਼ਾਇਦ ਓਨਾ ਕਾਲਾ ਨਾ ਆਉਂਦਾ ਹੋਵੇ, ਬਹੁਤ ਜ਼ਿਆਦਾ ਕਾਲਾ ਹੈਗਾ ਇਹ, ਬਿਲਕੁਲ ਪਿਓਰ ਬਲੈਕ ਹੈਗਾ।
ਹਾਂ।
ਤੇ 850 ਦੇ ਵਿੱਚ ਸੂਟ ਮਿਲ ਜੂਗਾ ਡਿਸਕਾਊਂਟ ਤੇ। ਤੇ ਅਗਲਾ ਦੇਖੋ ਵਾਈਟ ਕਲਰ ਦੇ ਵਿੱਚ, ਇਹਦੇ ਨਾਲ ਤਾਂ ਜੇ ਟਾਈ ਡਾਈ ਦੁਪੱਟਾ ਕਰਾਉ ਤੇ ਹੋਰ ਵੀ ਜ਼ਿਆਦਾ ਸੋਹਣਾ ਲੱਗੂਗਾ। ਲਓ ਜੀ, ਮੈਨੂੰ ਲੱਗਦਾ ਮੈਂ ਸਾਰਾ ਜਿਹਾ ਖਲਾਰਾ ਨਾ ਪਾਵਾਂ। ਇਹ ਵਾਲਾ ਘੇਰਾ ਹੈਗਾ ਜੀ ਇਹਦਾ, ਠੀਕ ਹੈ। ਫਰੰਟ ਬੈਕ ਲਾਈਨਿੰਗ ਲਾ ਲਿਓ ਕਿਉਂਕਿ ਕਲਰ ਵਾਈਟ ਹੋਣ ਕਰਕੇ ਨਾ ਥੋੜਾ ਜਿਹਾ ਉਹ ਹੋ ਜਾਂਦਾ ਹੁੰਦਾ। ਇਹ ਗਲੇ ਕੋਲ ਆਊਗਾ ਇੱਕ ਫਲਾਵਰ, ਠੀਕ ਹੈ ਜੀ। ਤੇ ਮੈਂ ਬਾਜੂ ਦਿਖਾ ਦਿੰਨੀ ਆ ਤੁਹਾਨੂੰ।
ਅੱਛਾ।
ਲਓ ਜੀ, ਇਹ ਹੈਗੀ ਇਹਦੀ ਬਾਜੂ। ਤੇ 850 ਦੇ ਵਿੱਚ ਆ ਜਾਊਗਾ ਸੂਟ। ਵਾਈਟ ਕਲਰ ਦੇ ਵਿੱਚ ਹੈਗਾ। ਕਈ ਭੈਣਾਂ ਨੂੰ ਵਾਈਟ ਕਲਰ ਅੱਛੇ ਲੱਗਦੇ ਨੇ, ਜਿਵੇਂ ਮੈਨੂੰ ਚੰਗੇ ਲੱਗਦੇ ਨੇ, ਕਈ ਭੈਣਾਂ ਪਾਉਂਦੀਆਂ ਨੇ। ਲਓ ਜੀ, ਬਹੁਤ ਪਿਆਰਾ ਲੱਗਣ ਵਾਲਾ ਸੂਟ ਹੈ, 850 ਦੇ ਵਿੱਚ ਆ ਜਾਊਗਾ। ਅਗਲਾ ਸੂਟ ਦੇਖੋ, ਇਹ ਹੈਗਾ ਸੂਟ ਆਪਣਾ ਕਾਹਦੇ ਚ, ਕੀ ਕਹਿੰਦੇ ਹੁੰਦੇ ਆ, ਕੋਟੇ ਦੇ, ਭੁੱਲ ਜਾਂਦੇ ਹਾਂ ਅਸੀਂ।
ਕੋਟੇ 'ਚ ਕੋਟਾ।
ਲਓ ਜੀ, ਇਹ ਸੂਟ ਹੈਗਾ ਕੋਟੇ ਦੇ ਵਿੱਚ। ਸਾਰਾ ਫਰੰਟ ਹੈ ਜਿਹੜਾ ਉਹਦੇ ਤੇ ਇਸ ਤਰ੍ਹਾਂ ਤੁਹਾਨੂੰ ਥ੍ਰੈਡ ਵਰਕ ਮਿਲੂਗਾ, ਪੇਂਟ ਪਲੱਸ ਥ੍ਰੈਡ ਵਰਕ ਔਰ ਮਿਰਰ ਵਰਕ ਸਾਰੇ ਦੇ ਵਿੱਚ। ਬੜਾ ਹੀ ਸੋਹਣਾ ਸੂਟ ਆ, ਬਹੁਤ ਸੋਹਣਾ ਸੂਟ ਹੈ। ਲਾਈਨਿੰਗ ਲੱਗ ਕੇ ਬਹੁਤ ਵਧੀਆ ਸੂਟ ਬਣ ਕੇ ਰੈਡੀ ਹੋਊਗਾ ਤੁਹਾਡਾ। ਤੇ ਸੌਫਟ ਜਿਹਾ ਕੋਟਾ, ਐ ਨਹੀਂ ਹੈ ਕਿ ਬਹੁਤ ਜ਼ਿਆਦਾ ਆਕੜਿਆ ਜਿਹਾ ਕੋਟਾ। ਤੇ ਇਹ ਹੈਗਾ ਜੀ ਇਹਦੇ ਨਾਲ ਸਲਵਾਰ, ਕਾਟਨ ਦੀ ਸਲਵਾਰ ਮਿਲੂਗੀ, ਬਿਨਾਂ ਲਾਈਨਿੰਗ ਤੋਂ ਬਣੂਗੀ, 2.5 ਮੀਟਰ ਦੀ ਸਲਵਾਰ ਹੋਊਗੀ। ਤੇ ਇਹ ਹੈਗਾ ਇਹਦਾ ਦੁਪੱਟਾ, ਆ ਲਓ ਜੀ, ਬਹੁਤ ਪਿਆਰਾ ਸੂਟ ਹੈ, ਬਹੁਤ ਸੋਹਣਾ।
ਠੀਕ ਹੈ, ਆ ਲਓ, ਇਹ ਲੇਸ ਲੱਗੀ ਹੈ ਫੋਰ ਸਾਈਡ। ਤੇ ਪ੍ਰਾਈਸ ਅੱਜ ਇਹਦੀ ਤੁਹਾਨੂੰ ਡਿਸਕਾਊਂਟ ਤੇ ਮਿਲੂਗੀ। ਕਾਫੀ ਜ਼ਿਆਦਾ ਸੋਹਣਾ ਸੂਟ ਹੈ ਜੀ ਇਹ। ਆ ਲਓ, ਪਹਿਲਾਂ ਇਹ 1795 ਚ ਦਿੱਤਾ ਸੀ ਤੇ ਅੱਜ ਇਹ ਤੁਹਾਨੂੰ ਮਿਲੂਗਾ 1550 ਚ, ਸ਼ਿਪਿੰਗ ਫ੍ਰੀ, 250 ਦਾ ਡਿਸਕਾਊਂਟ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।